ਇਹੋ ਜੇ ਖਤਰੇ ਵਾਲੇ ਮੁਲਕ ਦੇ ਵਿੱਚ ਆਪਣੇ ਬੱਚੇ ਨੂੰ ਭੇਜਣਾ ਜਿਵੇਂ ਇਹਨਾਂ ਨੇ ਆਫ ਦਾ ਕੈਮਰਾ ਵੀ ਦੱਸ ਰਹੇ ਸੀ ਕਿ ਤੁਹਾਡੇ ਕੋਈ ਰਿਲੇਟਿਵ ਉੱਥੇ ਰਿਸ਼ਤੇਦਾਰ ਰਹਿੰਦੇ ਸੀ ਉਹਨਾਂ ਦੇ ਨਾਲ ਹੀ ਰਹਿੰਦਾ ਸੀ ਉਹਨਾਂ ਦੇ ਨਾਲ ਹੀ ਰਹਿੰਦਾ ਸੀ ਜੀ ਕਿ ਇਹਨਾਂ ਦਾ ਉੱਤਰ ਕੀ ਕੰਮ ਹੈ ਥੋੜਾ ਜਿਹਾ ਮੈਂ ਚਾਹੂੰਗੀ ਵੀ ਤੁਸੀਂ ਦੱਸੋ ਹਜੇ ਤੱਕ ਉਹਨਾਂ ਨੇ ਤਾਂ ਕੋਈ ਗੱਲ ਨਹੀਂ ਕੀਤੀ ਵੀ ਇਹ ਜੀ 60 ਸਾਲ ਹੋ ਗਏ ਉਹ ਕਹਿੰਦੇ ਪਹਿਲਾ ਮਰਰ ਜਿਹੜਾ ਹੋਇਆ ਇਸ ਇਲਾਕੇ 'ਚ ਪਹਿਲਾ ਕੋਈ ਵੀ ਇਹ ਗੱਲਬਾਤ ਵਾਤਾ ਬਾਈ ਜੀ ਇਹ ਲੈ ਲੋ ਵੀ ਜਿੱਦੇ ਸਾਡੇ ਨਗਰ ਚ ਪਤਾ ਲੱਗਿਆ ਜੀ ਕਿਸੇ ਘਰ ਚ ਰੋਟੀ ਨਹੀਂ ਬਣੀ ਜੀ ਵੀ ਇੰਨਾ ਕ ਅਫਸੋਸ ਮਨਾਇਆ ਐਡਾ ਕੀ ਨਿਮਰਤਾ ਵਾਲਾ ਨੌਜਵਾਨ ਸੀਗਾ ਪਰਿਵਾਰ ਅਸਮਰਥ ਬਾਡੀ ਲੈਉਣ ਤੇ ਵੀ ਬਾਕੀ ਉਹ 15 ਤੋਂ 20 ਲੱਖ ਜੇ ਸਰਕਾਰ ਨਹੀਂ ਸਹਿਯੋਗ ਦੇਣ ਦੀ ਖਰਚਾ ਹੋਣਾ ਵੀ ਉਹ ਕਾਰਨ ਚੋਂ ਸਮਰਥ ਹੈ ਉਸ ਬੱਚੇ ਤੇ ਹੀ ਸਾਰਾ ਪਰਿਵਾਰ ਦਾ ਦਾਮ-ਦਮਾਦ ਸੀਗਾ ਜੀ ਉਹ ਹੀ ਸਾਰਾ ਖਰਚਾ ਵਗੈਰਾ 2 ਸਾਲ ਤੋਂ ਠਾ ਰਿਆ ਸੀਗਾ ਠੀਕ ਹੈ ਇਹ ਜੋ ਮਾੜਾ ਮੋੜ ਤਿਲਫੁਲ ਕਰ ਰਿਹਾ ਸੀ ਉਦੋਂ ਵੀ ਹੁਣ ਤਾਂ ਪਰਿਵਾਰ ਬਿਲਕੁਲ ਟੁੱਟ ਚੁੱਕਿਆ ਜੀ ਸਤਿ ਸ਼੍ਰੀ ਅਕਾਲ ਜੀ ਅਸੀਂ ਇਸ ਵਕਤ ਮਾਣ ਮਰਾੜ ਜ਼ਿਲ੍ਹਾ ਫਰੀਦਕੋਟ ਦੇ ਵਿੱਚ ਬੈਠੇ ਹੋਏ ਆ ਇਸ ਘਰ ਦੇ ਇੱਕ ਨੌਜਵਾਨ ਗੁਰਵਿੰਦਰ ਸਿੰਘ ਜੋ ਕਿ ਵਿਦੇਸ਼ ਗਿਆ ਸੀ ਆਪਣੀ ਰੋਜ਼ੀ ਰੋਟੀ ਦੇ ਲਈ ਉਸ ਦੇ ਨਾਲ ਇੱਕ ਅਨ ਸੁਖਾਵੀ ਘਟਨਾ ਵਾਪਰ ਜਾਂਦੀ ਹੈ 26 ਤਰੀਕ ਨੂੰ ਰਾਤ ਨੂੰ 12 ਵਜੇ ਉਸ ਨੂੰ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ ਇਹ ਗੋਲੀਆਂ ਕਿੰਨਾਂ ਦੇ ਵੱਲੋਂ ਮਾਰੀਆਂ ਗਈਆਂ ਜਾਂ ਕੀ ਰਾਂਜੇ ਸੀ ਜਾਂ ਉੱਥੇ ਕਿਹੋ ਜਿਹਾ ਸਿਸਟਮ ਹੈ ਜਾਂ ਕੋਈ ਗੁੰਡਾ ਰਾਜ ਹੈ ਇਹਦੇ ਬਾਰੇ ਕਿਸੇ ਨੂੰ ਕੋਈ ਜਾਣਕਾਰੀ ਨਹੀਂ ਪਰ ਇੱਕ ਨੌਜਵਾਨ ਜੋ 26 ਮਹੀਨੇ ਪਹਿਲਾਂ ਪਿੰਡ ਤੋਂ ਆਪਣੇ ਘਰ ਦੇ ਹਾਲਾਤ ਸੁਧਾਰਨ ਵਾਸਤੇ ਗਿਆ ਸੀ ਉਹਦੇ ਨਾਲ ਇਹ ਘਟਨਾ ਹੈ ਜਿਹੜੀ ਉੱਥੇ ਵਾਪਰ ਜਾਂਦੀ ਹੈ ਪਰਿਵਾਰ ਦੇ ਵਿੱਚ ਉਹਨਾਂ ਦੇ ਪਿਤਾ ਉਹਨਾਂ ਦੇ ਭਰਾ ਜਿਨ੍ਹਾਂ ਦੇ ਨਾਲ ਅਸੀਂ ਹੁਣ ਗੱਲਬਾਤ ਕੀਤੀ ਆਰਥਿਕ ਹਾਲਾਤ ਬਹੁਤ ਮੰਦੇ ਨੇ ਇਸ ਪਰਿਵਾਰ ਦੇ ਜਦੋਂ 26 ਮਹੀਨੇ ਪਹਿਲਾਂ ਉਸ ਨੌਜਵਾਨ ਨੂੰ ਇੱਥੋਂ ਭੇਜਿਆ ਸੀ ਕਰਜ਼ਾ ਚੁੱਕ ਕੇ ਤਕਰੀਬਨ 20 ਲੱਖ ਦਾ ਕਰਜ਼ਾ ਚੁੱਕ ਕੇ ਪਰਿਵਾਰ ਨੇ ਉਹਨੂੰ ਭੇਜਿਆ ਸੀ ਉਹ ਕਰਜ਼ਾ ਵੀ ਅਜੇ ਸਿਰ ਸੀ ਜਿਵੇਂ ਉਹਦੇ ਬ੍ਰਦਰ ਨੇ ਦੱਸਿਆ ਕਿ ਅਜੇ ਤੱਕ ਇੱਕ ਵਾਰ ਵੀ ਪੈਸੇ ਉਹਨੇ ਨਹੀਂ ਪਾਏ ਸੀ ਸਿਰਫ ਉੱਥੇ ਖੁਦ ਸੈੱਟ ਹੋਣ ਦੀ ਕੋਸ਼ਿਸ਼ ਕਰ ਰਿਹਾ ਸੀ ਤੇ ਉਸ ਦੇ ਦੌਰਾਨ ਇਹ ਘਟਨਾ ਵਾਪਰ ਜਾਂਦੀ ਹੈ ਤੇ ਪਰਿਵਾਰ ਦੇ ਸੁਪਨੇ ਛੱਡੋ ਜੀਣ ਦਾ ਜਿਹੜਾ ਮਕਸਦ ਹੁੰਦਾ ਹੈ ਉਹ ਵੀ ਟੈਸਨੈਸ ਹੋ ਜਾਂਦਾ ਹੈ ਤੇ ਇਸ ਦੁੱਖ ਭਰੀ ਘੜੀ ਦੇ ਵਿੱਚ ਅਸੀਂ ਸਾਰਿਆਂ ਨੇ ਇਹਨਾਂ ਦਾ ਸਾਥ ਦੇਣਾ ਹੈ ਇਹਨਾਂ ਨੂੰ ਮਾਲੀ ਮਦਦ ਵੀ ਦੇਣੀ ਹੈ ਤੇ ਨਾਲ ਸਰਕਾਰ ਨੂੰ ਵੀ ਅਸੀਂ ਆਪਣੇ ਚੈਨਲ ਦੇ ਮਾਧਿਅਮ ਦੌਰਾਨ ਗੁਹਾਰ ਲਾਉਣਾ ਚਾਹੁੰਦੇ ਹਾਂ ਕਿ ਉਹਦੀ ਡੈੱਡ ਬੋਡੀ ਨੂੰ ਇੱਥੇ ਜਿਹੜਾ ਲਿਹਾਉਣ ਦੇ ਵਿੱਚ ਮਦਦ ਕੀਤੀ ਜਾਵੇ ਜਿੰਨੀ ਮਦਦ ਹੋ ਸਕਦੀ ਹੈ ਉਹ ਕੀਤੀ ਜਾਵੇ ਤਾਂ ਕਿ ਆਖਰੀ ਵਾਰ ਇਹਨਾਂ ਦਾ ਪਰਿਵਾਰ ਉਹਨੂੰ ਜਿਹੜਾ ਹੈ ਅਗਨੀ ਭੇਟ ਕਰ ਸਕੇ ਤੇ ਇਹਨਾਂ ਨੂੰ ਸਬਰ ਆ ਜੇ ਕਿਉਂਕਿ ਮੌਤ ਦਾ ਜਿਹੜਾ ਦੁੱਖ ਹੁੰਦਾ ਉਹ ਕਦੇ ਵੀ ਪੂਰਾ ਨਹੀਂ ਕੀਤਾ ਜਾ ਸਕਦਾ ਹੁੰਦਾ ਪਰ ਜਦੋਂ ਅਸੀਂ ਇੱਕ ਵਾਰ ਉਹ ਰੂਹ ਨੂੰ ਦੇਖ ਲੈਨੇ ਆ ਜਾਂਦੇ ਹੋਏ ਤਾਂ ਸਬਰ ਆ ਜਾਂਦਾ ਦਿਨੋਂ ਦਿਨ ਦੁੱਖ ਹੈ ਜਿਹੜਾ ਉਹ ਘਟਣਾ ਸ਼ੁਰੂ ਹੋ ਜਾਂਦਾ ਪਰ ਉਹਦੇ ਲਈ ਡੈੱਡ ਬੋਡੀ ਨੂੰ ਦੇਖਣਾ ਜਾਂ ਆਖਰੀ ਵਾਰ ਉਹਦੇ ਦਰਸ਼ਨ ਕਰਨੇ ਬੜੇ ਜ਼ਰੂਰੀ ਹੁੰਦੇ ਆ ਪਰਿਵਾਰ ਨੂੰ ਸਬਰ ਆ ਜਾਂਦਾ ਹਾਲਾਂਕਿ ਬਹੁਤ ਇਹੋ ਜਿਹੀਆਂ ਤਸਵੀਰਾਂ ਉੱਥੋਂ ਪਹੁੰਚੀਆਂ ਨੇ ਉੱਥੋਂ ਦੇ ਪ੍ਰਸ਼ਾਸਨ ਦੇ ਥਰੂ ਜਿਹੜੀਆਂ ਕਿ ਦਿਲ ਨੂੰ ਝੰਜੋੜ ਕੇ ਰੱਖ ਦਿੰਦੀਆਂ ਨੇ ਰਾਤ ਨੂੰ 12 ਵਜੇ ਇਹਨਾਂ ਦਾ ਪੁੱਤਰ ਜਦੋਂ ਆਪਣੇ ਕੰਮ ਤੋਂ ਪਰਤ ਰਿਹਾ ਸੀ ਬਾਈਕ ਦੇ ਉੱਤੇ ਸਵਾਰ ਹੁੰਦਾ ਤਾਂ ਉਸਦੇ ਗੋਲੀਆਂ ਜਿਹੜੀਆਂ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਮਾਰ ਦਿੱਤੀਆਂ ਜਾਂਦੀਆਂ ਨੇ ਗੁਰਵਿੰਦਰ ਨੂੰ ਜਿਹੜੀਆਂ ਮੋਟਰਸਾਈਕਲ ਦੇ ਉੱਪਰ ਆ ਜਿਹੜੀਆਂ ਪਿੱਛੇ ਤੋਂ ਗੁਰਵਿੰਦਰ ਨੂੰ ਗੋਲੀਆਂ ਮਾਰ ਦਿੱਤੇ ਮੇਰੇ ਨਾਲ ਉਹਨਾਂ ਦਾ ਪਰਿਵਾਰ ਹੈ ਪੂਰੀ ਪੰਚਾਇਤ ਆ ਪਿੰਡ ਆ ਆਪੂ ਜੀ ਕਿਸ ਤਰ੍ਹਾਂ ਇਹ ਪੂਰੀ ਘਟਨਾ ਹੋਈ ਬਸ ਕੰਮ ਤੋਂ ਰਿਆ ਆਉਂਦਾ ਸੀਗਾ ਜੀ ਮਗਰੋਂ ਗੋਲੀਆਂ ਮਾਰੀਆਂ ਉਹਦੇ ਆਪੂ ਜੀ ਫਿਰ ਕੋਈ ਉਹਨਾਂ ਨਾਲ ਵੈਰ ਬਰੋਸ ਸੀਗਾ ਕੋਈ ਨਹੀਂ ਕੋਈ ਦੱਸ ਸਕਦਾ ਕਿਸੇ ਨਾਲ ਕਿੰਨਾ ਚਿਰ ਪਹਿਲਾਂ ਤੁਹਾਡਾ ਜਿਹੜਾ ਪੁੱਤ ਇਥੋਂ ਐ ਗਿਆ ਸੀਗਾ 26 ਮਹੀਨੇ ਹੋ ਗਏ 26 ਮਹੀਨੇ ਹੋ ਗਏ ਤਾਂ ਜਿਵੇਂ ਕਿਉਂਕਿ ਪਰਿਵਾਰ ਨੂੰ ਦੁੱਖ ਆ ਉਹ ਤਾਂ ਬਾਪੂ ਦੀ ਆਵਾਜ਼ ਵੀ ਜਿਹੜੀ ਹੈਗਾ ਸ਼ਾਇਦ ਤੁਹਾਡੇ ਤੱਕ ਕਲੀਅਰ ਨਾ ਪਹੁੰਚੇ ਪਰ ਜਿਵੇਂ ਨਾਲ ਦੇ ਨੌਜਵਾਨ ਜਾਂ ਪਿੰਡ ਦੱਸਦਾ ਕਿ ਸਾਡੀਆਂ ਮਜਬੂਰੀਆਂ ਇਥੋਂ ਤੱਕ ਵਧੀਆਂ ਆਂਆਂ ਸੀ ਪਰਿਵਾਰ ਦੀਆਂ ਕਿ ਉਹ ਆਪ ਦੀ ਸਗੀ ਭੈਣ ਦੇ ਵਿਆਹ ਤੇ ਵੀ ਜਿਹੜਾ ਹੈਗਾ ਇੱਥੇ ਪਹੁੰਚ ਨਹੀਂ ਸਕੇ ਹਨਾ ਭਾਈ ਤੇ ਮੰਨ ਲਓ ਭਾਈ ਕਿੰਦਾਂ ਦੇ ਹਾਲਾਤ ਸੀਗੇ ਤੇ ਘਰ ਪਰਿਵਾਰ ਦੇ ਕਿੰਦਾਂ ਦੇ ਹਾਲਾਤ ਆ ਸਾਰੇ ਹਾਲਾਤ ਬਈ ਦੀ ਬਹੁ ਮਾੜੀ ਗਰੀਬ ਪਰਿਵਾਰ ਆ ਜੀ ਇਹਨਾਂ ਨੇ ਜ਼ਮੀਨ ਵੇਚ ਕੇ ਕੱਲਿਆ ਸੀ ਇਧਰ ਰੋਜੀ ਰੋਟੀ ਆਸਤੇ 2 ਸਵਾ 2 ਸਾਲ ਹੋ ਗਏ ਸੀ ਗਏ ਨੂੰ ਉਹ じゃ ਕੋਈ ਮਤਲਬ ਉਹਦਾ ਕੋਈ ਮਸਲਾ ਨਹੀਂ ਸੀ ਕੋਈ ਉਹ じゃ ਛੋਟੇ ਬੇਟੇ ਨੂੰ ਮਤਲਬ ਬ੍ਰਦਰ ਨੂੰ ਆਪਦੇ ਨੂੰ ਹੁਣ ਬੁਲਾ ਰਿਹਾ ਸੀ ਚ 4-5 ਮਹੀਨਿਆਂ ਤੱਕ ਮੈਂ ਤੈਨੂੰ ਲੈ ਜਾਊਂਗਾ ਜੇ ਮਤਲਬ ਉਹਦੀ ਕੋਈ ਉਹਦੀ ਰੰਜਿਸ਼ ਹੁੰਦੀ ਜਾਂ ਉਹ ਜਾ ਉਹਨੂੰ ਖਤਰਾ ਹੁੰਦਾ ਤਾਂ ਫਿਰ ਉਹ ਆਪਦੇ ਬ੍ਰਦਰ ਨੂੰ ਥੋੜੀ ਬੁਲਾਉਂਦਾ ਸੀ ਉੱਥੇ ਤੇ ਭਾਈ ਹੁਣ ਕੀ ਮੰਨ ਲਓ ਤੁਹਾਡੇ ਪਿੰਡ ਵਾਲਾ ਕਿਉਂਕਿ ਪੂਰੀ ਪੰਚਾਇਤ ਬੈਠੀ ਹੈ ਨਾ પણ ਜਿਹੜਾ ਉਸਦੇ ਮੰਨ ਲੋ ਦੇ ਨੂੰ ਇੰਡਿਆ ਵਾਪਸ ਲੈ ਕੇ ਆਉਣਾ ਉਹਦੇ ਬਾਰੇ ਕੀ ਜਿਹੜੀ ਹੈਗੇ ਚੱਲ ਰਹੀ ਹੈ ਪਰ ਵੀ ਉਹਦੇ ਬਾਰੇ ਜੀ ਅਜੇ મતલਬ ਪਰਿਵਾਰ ਨੂੰ ਤਾਂ ਪੂਰਾ ਕਲੀਅਰ ਹੀ ਨਹੀਂਗਾ ਕਿਉਂਕਿ ਉੱਥੇ ਕਿਸੇ ਨਾਲ ਇਦਾਂ ਦਾ ਕੋਈ ਸੰਪਰਕ ਨਹੀਂਗਾ ਅਸੀਂ ਤਾਂ ਇਹੀ ਬੇਨਤੀ ਕਰਦੇ ਆਂ ਪ੍ਰਸ਼ਾਸਨ ਤੋਂ ਵੀ ਕਰਦੇ ਆਂ ਤੇ ਐਨ ਆਰ ਆਈ ਭਰਾਵਾਂ ਤੋਂ ਵੀ ਕਰਦੇ ਆਂ ਵੀ ਇਹਨਾਂ ਦੇ بیٹے ਦੀ ਜੋ ਡੈੱਡ ਬੋਡੀ ਆ ਉਹ ਸਾਨੂੰ ਇੱਥੇ ਪਰਿਵਾਰ ਨੂੰ ਸੌਂਪ ਦਿੱਤੀ ਜਾਵੇ ਇੱਥੋਂ ਤੱਕ ਲਿਆਉਣ ਲਈ ਮਦਦ ਕੀਤੀ ਜਾਵੇ ਤੇ ਇਹ ਜਿਹੜਾ ਕਿੰਨਾ ਖਰਚਾ ਆ ਜਿਹੜਾ ਹੈਗਾ ਬਾਈ ਤੁਹਾਨੂੰ ਦੱਸਿਆ ਵੀ ਕਿੰਨਾ ਖਰਚਾ ਜਿਹੜਾ ਹੋ ਸਕਦਾ ਕੀ ਪਰਿਵਾਰ ਉਹ ਖਰਚਾ ਕਰਕੇ ਆਉਂਦੀ ਜਿਹੜਾ ਬਾਡੀ ਲੈਉਣ ਦੀ ਕੰਡੀਸ਼ਨ ਦੇ ਵਿੱਚ ਹੈ ਜਨ ਪਰਿਵਾਰ ਨਹੀਂ ਬਿਲਕੁਲ ਨਹੀਂ ਗੇ 15 ਤੋਂ 20 ਲੱਖ ਰੁਪਏ ਕਹਿੰਦੇ ਇਹ ਖਰਚਾ ਪਰਿਵਾਰ ਇੰਨਾ ਯੋਗ ਰ ਹੋਣਗੇ ਜਾਣਕਾਰੀ ਕਿਵੇਂ ਮਿਲਦੀ ਹੈ ਜੀ ਤੁਹਾਨੂੰ ਕਿਵੇਂ ਪਤਾ ਲੱਗਿਆ ਮੈਨੂੰ ਫੋਨ ਆਇਆ ਜੀ ਉਧਰੋਂ ਤੁਸੀਂ ਮੇਰੇ ਨਾਲ ਗੱਲਬਾਤ ਹੋਈ ਹੈ ਜੀ ਅੱਛਾ ਜੀ ਕੀ ਕਿਵੇਂ ਜਾਣਕਾਰੀ ਕਿਸ ਕਿਹ ਵੇਲੇ ਦੀ ਘਟਨਾ ਹੈ ਇਹ ਇਹ ਰਾਤ ਨੂੰ 12 ਵਜੇ ਦੀ ਘਟਨਾ ਹੈ अच्छा ये परिवार ਦੇ ਵਿੱਚ ਕੌਣ ਕੌਣ ਸੀ ਕਿਹੋ ਜਿਹਾ ਪਰਿਵਾਰ ਹੈ ਆਰਥਿਕ ਹਾਲਾਤ ਕਿਹੋ ਜਿਹਾ ਪਰਿਵਾਰ ਦੀ ਹਾਲਤ ਮਾੜੀ ਹੈ। ਅੱਛਾ ਜੀ। ਆਰਥਿਕ ਹਾਲਤ ਬਹੁਤੀ ਵਧੀਆ ਹੈ। ਜੀ ਕੌਣ ਕੌਣ ਸੀ ਪਰਿਵਾਰ? ਚ ਤੇ ਕਿੰਨੀ ਕੁ ਉਮਰ ਸੀ ਇਸ ਨੌਜਵਾਨ ਦੀ? ਨੌਜਵਾਨ ਦੀ ਉਮਰ 26 ਸਾਲ ਹੈ। 26 ਸਾਲ ਸੀ। ਹਾਂ ਜੀ ਪਰਿਵਾਰ 'ਚ ਬਾਪ ਆ ਇੱਕ ਭਰਾ, ਮਾਤਾ ਇੱਕ ਭੈਣ ਆ ਉਹਦੀ ਹੁਣੇ ਮੈਰਿਜ ਹੋ ਕੇ 28 ਫਰਵਰੀ 'ਚ। ਉਹ ਮੈਰਿਜ ਤੇ ਵੀ ਨਹੀਂ ਆਇਆ ਗਿਆ ਜੀ ਉਹ। ਇਹ ਉਧਰ ਜਿਵੇਂ ਪਤਾ ਹੀ ਹੈ ਸਭ ਨੂੰ ਕਿ ਫਾਈਨਾਂਸ ਦਾ ਕੰਮ ਚੱਲਦਾ ਹੈ ਤੇ ਇਹ ਰੋਜੇ ਖਤਰੇ ਵਾਲੇ ਮੁਲਕ ਦੇ ਵਿੱਚ ਆਪਣੇ ਬੱਚੇ ਨੂੰ ਭੇਜਣਾ ਜਿਵੇਂ ਇਹਨਾਂ ਨੇ ਆਫ ਦਾ ਕੈਮਰਾ ਵੀ ਦੱਸ ਰਹੇ ਸੀ ਕਿ ਤੁਹਾਡੇ ਕੋਈ ਰਿਲੇਟਿਵ ਉੱਥੇ ਰਿਸ਼ਤੇਦਾਰ ਰਹਿੰਦੇ ਸੀ ਉਹਨਾਂ ਦੇ ਨਾਲ ਹੀ ਰਹਿੰਦਾ ਸੀ ਉਹਨਾਂ ਦੇ ਨਾਲ ਹੀ ਰਹਿੰਦਾ ਸੀ ਜੀ ਅੱਛਾ ਜੀ ਕਿਵੇਂ ਦਾ ਉੱਧਰ ਕੀ ਕੰਮ ਹੈ ਥੋੜਾ ਜਿਹਾ ਮੈਂ ਚਾਹੂੰਗੀ ਵੀ ਤੁਸੀਂ ਦੱਸੋ ਹਜੇ ਤੱਕ ਉਹਨਾਂ ਨੇ ਤਾਂ ਕੋਈ ਗੱਲ ਨਹੀਂ ਕੀਤੀ ਵੀ ਇਹ ਜੀ 60 ਸਾਲ ਹੋ ਗਏ ਉਹ ਕਹਿੰਦੇ ਪਹਿਲਾ ਮਰਡਰ ਜਿਹੜਾ ਹੋਇਆ ਇਸ ਇਲਾਕੇ 'ਚ ਪਹਿਲਾ ਕੋਈ ਵੀ ਇਹ ਜੀ ਵੀ ਗੱਲਬਾਤ ਨਹੀਂ ਹੋਈ ਉੱਥੇ ਕਿਸ ਵੇਲੇ ਦੀ ਘਟਨਾ ਹੈ ਤੇ ਕਿੰਨੀਆਂ ਕੁ ਗੋਲੀਆਂ ਜਿਹੜੀਆਂ ਉਹ ਨੌਜਵਾਨ ਨੂੰ ਲੱਗੀਆਂ ਨੇ ਤਿੰਨ ਗੋਲੀਆਂ ਲੱਗੀਆਂ ਨੇ ਤਿੰਨ ਗੋਲੀਆਂ ਹਾਂਜੀ ਰਾਤ ਨੂੰ 12:00 ਵਜੇ ਦੀ ਘਟਨਾ ਹੈ ਅੱਛਾ ਕੀ ਕੰਮ ਕਰਦਾ ਸੀ ਕੋਈ ਪਤਾ ਹੈ ਤੁਹਾਨੂੰ ਉਧਰ ਕੀ ਕੰਮ ਕਰਦਾ ਸੀ ਉਹ ਫਾਈਨੈਂਸ ਦਾ ਕੰਮ ਹੀ ਹੈ ਜੀ ਅੱਛਾ ਹਾਂਜੀ ਕਿਸੇ ਨਾਲ ਸਾਂਝਦਾ ਰਹੀ ਹੈ ਠੀਕ ਹੈ ਜੀ ਹਾਂਜੀ ਸਾਂਝਾ ਕੰਮ ਕਰਦੇ ਨਹੀਂ ਬਹੁਤ ਐ ਇਦਾਂ ਵੀ ਹੁੰਦਾ ਕਿ ਪੰਜਾਬੀ ਪੰਜਾਬੀ ਨੂੰ ਜਿਹੜਾ ਹੈਗਾ ਉਹਨਾਂ ਦੇਸ਼ਾਂ 'ਚ ਖਤਮ ਕਰਾਉਂਦੇ ਆ ਕੋਈ ਇਦਾਂ ਦਾ ਕੋਈ ਰਾਂਝੇਸ਼ ਨਹੀਂ ਕੋਈ ਸਾਨੂੰ ਹਜੇ ਨਹੀਂ ਇਹ ਪਤਾ ਲੱਗਿਆ ਹਲੋ ਹੁਣ ਤੁਹਾਡੀ ਘਟਨਾ ਹੋਈ ਨੂੰ 5 ਦਿਨ ਹੋ ਗਏ ਤੇ 5 ਦਿਨਾਂ ਤੋਂ ਲਗਾਤਾਰ ਤੁਹਾਨੂੰ ਪ੍ਰਸ਼ਾਸਨ ਐਂਡਗਾ ਦੇ ਵਿੱਚ ਵੀ ਤੁਹਾਨੂੰ ਲੋਕ ਮਿਲਣਾ ਆਉਦੇ ਹੁਣੇ ਤੁਹਾਡੇ ਵਿਧਾਇਕ ਹੋਣਗੇ ਹੋਰ ਜਿਹੜੇ ਜੋ ਵੀ ਮੋਤਵਾਰ ਬੰਦੇ ਆ ਉਹਨਾਂ ਦਾ ਕੀ ਕਹਿਣਾ ਹੁੰਦਾ ਬਹੁਤ ਤਾਂ ਕਹਿੰਦੇ ਥੋੜੇ ਨਾਲ ਖੜੇ ਆ ਇਸੀ ਸਹਯੋਗ ਜਿਹੜਾ ਕੋਈ ਸਹਸਾ ਦਿੰਦੇ ਆ ਜੀ ਉਹ ਤਾਂ ਪਰ ਭਰੋਸਾ ਦਿੰਦੇ ਆ ਪਰ ਹੁਣ ਬਾਹਰਲੇ ਮੁਲਕ ਦਾ ਕੀ ਪਤਾ ਕੀ ਕਰ ਸਕਦੇ ਮੇਰੇ ਥੋੜਾ ਅੱਗੇ ਆਉਂਗੇ ਥੋੜਾ ਕਿਉਂਕਿ ਆਸਲ ਦੇ ਵਿੱਚ ਪਰਿਵਾਰ ਆ ਜਿਹੜਾ ਕਿਉਂਕਿ ਜਿਨ੍ਹਾਂ ਦੇ ਘਟਮਾ ਬੀਜ ਜਾਂਦੇ ਉਹ ਤਾਂ ਫਿਰ ਬੋਲਣ ਜਿਹੜੇ ਹਸਤੀਤੀ ਦੇ ਵਿੱਚ ਨੇ ਤਾਂ ਕਰੇ ਨਾਲ ਨੌਜਵਾਨ ਹੈ ਭਾਈ ਮੰਨ ਲਓ ਹੁਣ ਕਿਦਾਂ ਦਾ ਸਹਿਯੋਗ ਤੁਸੀਂ ਆ ਪੂਰੇ ਪੰਜਾਬ ਦੇ ਵਸਣਾਂ ਤੋਂ ਚਾਹਣੇ ਹੋ ਸਹਿਯੋਗ ਭਾਈ ਜੀ ਸਾਡੀ ਦਾ ਸਮੂਹ ਨਗਰ ਵਾਲਿਓ ਸਮੂਹ ਪੰਚਾਇਤ ਵਾਲਗੋਂ ਹੱਥ ਬਨ ਕੇ ਬੇਨਤੀ ਆ ਸਮੂਹ ਐਨ ਆਰ ਆਈ ਵੀਰਾਂ ਨੂੰ ਸਮੂਹ ਜਿੰਨੀਆਂ ਵੀ ਇੰਡੀਆ ਚ ਜਾਂ ਬਾਹਰ ਸੰਸਥਾਵਾਂ ਵੀ ਇੱਕ ਤਾਂ ਬਾਡੀ ਲਿਆਉਣ ਤੇ ਸਾਡੀ ਮਦਦ ਕੀਤੀ ਆ ਵੀ ਮੁੰਡੇ ਦੀ ਇੱਕ ਪਰਿਵਾਰ ਦੀ ਹਾਲਤ ਕੰਡੀਸ਼ਨ ਕਹਿ ਲਓ ਵੀ ਜਿਆਦਾ ਵਧੀਆ ਨਹੀਂ ਜੋ 3-4 ਕੇ ਲੈ ਲੈ ਜ਼ਿੰਮੇਦਾਰਦੀ ਹੁੰਦੀ ਹੈ ਵੀ ਪਰਿਵਾਰ ਸਮਰਥਾ ਬਾਡੀ ਲਿਉਣ ਤੇ ਵੀ ਬਾਕੀ ਉਹ 15 ਤੋਂ 20 ਲੱਖ ਜੇ ਸਰਕਾਰ ਨਹੀਂ ਸਹਿਯੋਗ ਦੇਣ ਦੀ ਖਰਚਾ ਆਉਣਾ ਵੀ ਉਹ ਕਾਰਨ ਚ ਸਮਰਥਾ ਜੀ ਸੋ ਮਤਲਬ ਆ ਜਿਹੜਾ ਹੈਗਾ ਤੁਹਾਡਾ ਇੱਕ ਮਿੰਟ ਬਈ ਮਾੜਾ ਜ ਮਤਲਬ ਆ ਜਿਹੜਾ ਹੈਗਾ ਬੇਸਿਕਲੀ ਆਪਾਂ ਆਮ ਆਪਾਂ ਆਮ ਲੋਕਾਂ ਤੋਂ ਇਹ ਚਾਹੁੰਦੇ ਆ ਕਿ ਸਾਡਾ ਜਿਹੜਾ ਹੈਗਾ ਪਰਿਵਾਰ ਦੀ ਬਾਡੀ ਲਿਉਣ ਦੇ ਵਿੱਚ ਤੇ ਪਰਿਵਾਰ ਦੀ ਇਹ ਮਾਲੀ ਮਦਦ ਕੀਤੀ ਜਾਵੇ ਭਾਈ ਜੀ ਉਸ ਬੱਚੇ ਤੇ ਹੀ ਸਾਰਾ ਪਰਿਵਾਰ ਦਾ ਦਾਮ-ਦਮਾਨ ਸੀਗਾ ਜੀ ਉਹ ਹੀ ਸਾਰਾ ਖਰਚਾ ਵਗੈਰਾ 2 ਸਾਲ ਤੋਂ ਉਠਾ ਰਿਹਾ ਸੀਗਾ ਠੀਕ ਹੈ ਜੀ ਜੋ ਮਾੜਾ ਮੋੜ ਤਲਫੁਲ ਕਰ ਰਿਹਾ ਸੀ ਉਦੋਂ ਵੀ ਹੁਣ ਤਾਂ ਪਰਿਵਾਰ ਬਿਲਕੁਲ ਟੁੱਟ ਚੁੱਕਿਆ ਜੀ ਵੀ ਕਮਾਈ ਦਾ ਕੋਈ ਸਾਧਨ ਹੈ ਨਹੀਂਗਾ ਜੀ ਚਾਚਾ ਜੀ ਹੁਣ ਵੀ ਪਹਿਲੀ ਠੇਕੇ ਤੇ ਲੈ ਲੂਗੇ ਆਹ ਦਾ ਠੇਕੇ ਤੋਂ ਤੁਹਾਨੂੰ ਵੀ ਪਤਾ ਸਮਾਂ ਹੀ ਪਾਸ ਮਸਾ ਗੁਜ਼ਰਦਾ ਹੈ ਜੀ ਕਿ ਕਿਦਾਂ ਦਾ ਸੁਭਾਅ ਸੀਗਾ ਆ ਨੌਜਵਾਨ ਦਾ ਬਾਈ ਤੁਸੀਂ ਤਾਂ ਕਿਉਂਕਿ 25-26 ਸਾਲ ਉਮਰ ਸੀਗੀ ਹਨਾ 2 ਸਾਲ ਉਹਨਾਂ ਨੂੰ ਬਾਹਰ ਗੈਨ ਹੋ ਗਏ ਪਹਿਲਾਂ ਤੁਹਾਡੇ ਨਾਲ ਇਚਰਦਾ ਹੋਣਾ ਹਨਾ ਕਿਦਾਂ ਦਾ ਸੁਭਾਅ ਤਾਂ ਬਾਈ ਜੀ ਇਹ ਲੈ ਲਓ ਵੀ ਜਿੱਦẽ ਸਾਡੇ ਨਗਰ 'ਚ ਪਤਾ ਲੱਗਿਆ ਜੀ ਕਿਸੇ ਘਰ 'ਚ ਰੋਟੀ ਨਹੀਂ ਬਣੀ ਜੀ ਵੀ ਇੰਨਾ ਕ ਅਫਸੋਸ ਮਨਾਇਆ ਐਡਾ ਕੀ ਨਿਮਰਤਾ ਵਾਲਾ ਨੌਜਵਾਨ ਸੀਗਾ ਜੀ ਤੇ ਬਾਈ ਕਿਤੇ ਪਹਿਲਾਂ ਤੁਹਾਡੇ ਨਾਲ ਕਿਤੇ ਗੱਲ ਹੋਈ ਹੋਵੇ ਇਹ ਚੀਜ਼ ਵਾਸਤੇ ਵੀ ਯਾਰ ਇਦਾਂ ਦਾ ਮੈਨੂੰ ਕੋਈ ਬੰਦੇ ਆਉਂਦੇ ਆ ਜਾਂ ਕਿ ਨਾ ਕਿਦਾਂ ਕੋਈ ਤਾਂ ਮੰਨ ਲਓ ਕੋਈ ਵੀ ਘਟਨਾ ਵਾਪਰਦੀ ਉਹਦਾ ਕਾਰਨ ਤਾਂ ਹੁੰਦਾ ਕੀ ਕਾਰਨ ਕੋਈ ਸਮਝ ਚ ਆਉਂਦਾ ਬਾਈ ਜੀ ਜਿੰਨੇ ਬੰਦੇ ਬੈਠੇ ਆ ਆਪਾਂ ਇੱਥੇ ਉਹ ਹਰੇਕ ਨਾਲ ਹੀ ਫੋਨ ਤੇ ਗੱਲ ਕਰਦਾ ਸੀਗਾ ਇੱਕ ਦੋ ਦਿਨਾਂ ਬਾਅਦ ਕਦੇ ਵੀ ਉਹਨੇ ਇਹੋ ਜੀ ਕੋਈ ਗੱਲ ਨਹੀਂ ਕੀਤੀ ਜਦੋਂ ਵੀ ਗੱਲ ਕਰਦਾ ਸੀ ਹੱਸ ਕੇ ਕਰਦਾ ਸੀਗਾ ਕਦੇ ਇਹੋ ਜੀ ਤਾਂ ਸਾਨੂੰ ਕੋਈ ਪ੍ਰੋਬਲਮ ਹੀ ਨਹੀਂ ਲੱਗੀ ਵੀ ਕੋਈ ਜੀ ਜੀ ਵੱਡੀ ਗੱਲ ਬਣ ਗਈ ਕੋਈ ਨਾ ਕਦੋਂ ਕਦੋਂ ਗੱਲ ਹੋਈ ਸੀ ਪਰਿਵਾਰ ਦੇ ਕਿਹੜੇ ਮੈਂਬਰ ਨਾਲ ਕੋਈ ਆਖਰੀ ਵਾਰ ਗੱਲ ਮੁੰਡੇ ਨਾਲ ਹੋਈ ਸੀ ਕੀ ਗੱਲ ਹੋਈ ਸੀ ਬਈ ਕੁਝ ਨਹੀਂ ਨੋਰਮਲ ਗੱਲ ਹੋਈ ਜਿਵੇਂ ਡੇਲੀ ਕਰਦੇ ਸੀ ਉਹੀ ਗੱਲ ਹੋਈ ਅਸੀਂ ਖੇਡ ਜੰਦੇ ਸੀ ਦੋਨੇ ਭਰਾ ਹੀ ਉਹਨੂੰ ਮਾਰਨਿੰਗ ਟਾਈਮ ਆਇਆ ਸੀ ਫੋਨ ਸਵੇਰੇ ਆਇਆ ਸੀ ਆ ਸੁਬਾ 11:00 ਵਜੇ ਫੋਨ ਆਇਆ ਸੀਗਾ ਜੀ ਅੱਛਾ ਹਾਂ ਸਾਡੀ ਹੋਈ ਆ 15-20 ਮਿੰਟ ਗੱਲ ਹੋਈ ਆ ਜੀ ਉਸ ਤੋਂ ਬਾਅਦ ਭੈਣ ਨਾ ਹੋਈ ਆ ਹਾਂ ਤੇ ਬਾਅਦ ਚ ਉਹਨੇ ਹੋ ਸਕਦਾ ਕਿ ਹੈ ਆ ਤੇ ਯਾਰ ਬੈਲੀ ਨੂੰ ਜਿਵੇਂ ਡੇਲੀ ਸ਼ਾਮ ਨੂੰ ਲਾਉਂਦਾ ਸੀ ਅਕਤ ਤੇ ਯਾਰ ਬੈਲੀ ਨੂੰ ਵੀ ਹੋ ਸਕਦਾ ਲਾਇਆ ਹੋਵੇ ਉਹਨੇ ਕੋਈ 1 ਮਹੀਨਾ ਪਹਿਲਾਂ ਜਾਂ ਹਫ਼ਤਾ ਪਹਿਲਾਂ ਕੋਈ ਐਹੋ ਜੀ ਕੋਈ ਘਟਨਾ ਦੱਸੀ ਸੀ ਉਹਨਾਂ ਨੇ ਵੀ ਮੇਰਾ ਕਿਸੇ ਨਾਲ ਵੈਰ ਵਿਰੋਧ ਆ ਜਾਂ ਮੈਥੋਂ ਕੋਈ ਇਦਾਂ ਦਾ ਕੰਮ ਹੋ ਗਿਆ ਵੀ ਜਿਹਦੇ ਤੋਂ ਕੋਈ ਇੰਨਾ ਖਫਾ ਹੋ ਕੇ ਮੈਨੂੰ ਜਾਨੋਂ ਹੀ ਮਾਰ ਦੂਗਾ ਕੋਈ ਐਹੋ ਜੀ ਗੱਲ ਨਹੀਂ ਨਹੀਂ ਐਹੋ ਜੀ ਕੋਈ ਗੱਲ ਨਹੀਂ ਸੀਗੀ ਉਹ ਉਹ ਤਾਂ ਮੇਰਾ ਵੀ ਸੋਚ ਰਿਆ ਸੀ ਵੀ ਮੈਨੂੰ ਵੀ ਉਧਰ ਲੈ ਕੇ ਜਾਣ ਦਾ ਜੇ ਐਹੋ ਜੀ ਕੋਈ ਗੱਲ ਹੁੰਦੀ ਹੁਣੇ ਮੇਰਾ ਨਹੀਂ ਕਹਿਣਾ ਸੀ ਵੀ ਤੂੰ ਵੀ ਇੱਧਰ ਆ ਜਾ ਉਹ ਕਹਿੰਦਾ ਸੀ ਵੀ ਇਹ ਇਲਾਕਾ ਜਿਹੜੇ ਚ ਉਹ ਰਹਿੰਦਾ ਵੀ ਉਹ ਬਹੁਤ ਜ਼ਿਆਦਾ ਸੇਫ ਆ ਇੱਕ ਐ ਇਲਾਕੇ ਦਾ ਨਾਮ ਕੀ ਆ ਬਾਈ ਜਿੱਥੇ ਜਿਹੜਾ ਹੈਗਾ ਮਾਰਬਲ ਮਾਰਬਲ ਸਿਟੀ ਮਾਰਬਲ ਸਿਟੀ ਹਾਂਜੀ ਜਿੱਥੇ ਜਿਹੜਾ ਹੈਗਾ ਉਹਨਾਂ ਦਾ ਕਤਲ ਹੁੰਦਾ ਹਾਂਜੀ ਕਤਲ ਹੁੰਦਾ ਹੈ ਵੀ ਕਿਵੇਂ ਤੁਸੀਂ ਇੱਥੋਂ ਜਦੋਂ ਭੇਜਿਆ ਸੀ ਬਹੁਤ ਤੰਗ ਹੋ ਕੇ ਜਿਵੇਂ ਇਹਨਾਂ ਨੇ ਵੀ ਦੱਸਿਆ ਵੀ 20 ਲੱਖ ਦਾ ਕਰਜ਼ਾ ਚੁੱਕ ਕੇ ਭੇਜਿਆ ਸੀ ਕੋਈ ਉੱਥੇ ਜਾ ਕੇ ਕਰੇ ਸਹਾਇਤਾ ਦੇ ਪਾਇਆ ਜਾਂ ਹਜੇ ਉਹ ਸੈੱਟ ਹੀ ਹੋ ਰਿਹਾ ਸੀ ਹਜੇ ਤਾਂ ਸੈੱਟ ਹੀ ਹੋ ਰਿਹਾ ਸੀ ਜੀ ਅੱਛਾ ਸੈੱਟ ਹੀ ਹੋ ਰਿਹਾ ਸੀ ਹਾਂਜੀ ਹਲੇ ਤਾਂ ਕਹਿੰਦਾ ਸੀ ਵੀ ਮੈਂ ਹੌਲੀ-ਹੌਲੀ ਪੌਣ ਲੱਗੂਗਾ ਵੀ ਹਲੇ ਰੋਕ ਜੋ ਵੀ ਹਲੇ ਮੈਨੂੰ ਆਖੇ ਹਣਾ ਪੌਣ ਨੂੰ ਵੀ ਹਲੇ ਮੈਂ ਉਹਦਾ ਕਾਰੋਬਾਰ ਇੱਧਰ ਸੈੱਟ ਕਰ ਲਾਂ ਵੀ ਬਾਅਦ ਚ ਤੁਹਾਨੂੰ ਪਾ ਦਿਆ ਕਰੂੰਗਾ ਅੱਛਾ ਹਜੇ ਇੱਕ ਵੀ ਵਾਰ ਪੈਸੇ ਘਰੇ ਨਹੀਂ ਭੇਜੇ ਸੀ ਨਹੀਂ ਹਲੇ ਤਾਂ 2 ਸਾਲ ਹੋ ਗਏ ਸੀ ਮਤਲਬ ਘਰੇ ਕੋਈ ਮਦਦ ਨਹੀਂ ਕਰ ਪਾਇਆ ਸੀ ਹਰੇ ਕਾਰੋਬਾਰ ਹੀ ਸੈੱਟ ਕਰ ਰਿਆ ਸੀ ਆਪ ਤਾਂ ਹੀ ਅੱਛਾ ਵੀ ਉਧਰ ਕੰਮ ਵਧਾ ਲਾਂ ਤੇ ਵੀ ਫਿਰ ਇਕੱਠੇ ਪਾ ਦਿਆ ਕਰ ਆ ਪੈਸੇ ਕਿੰਨੇ ਟਾਈਮ ਦਾ ਵੀਜ਼ਾ ਰਹਿ ਗਿਆ ਸੀ ਜਾਂ ਟੂਰਿਜ਼ਮ ਵੀਜ਼ੇ ਤੇ ਗਿਆ ਸੀ ਜਾਂ ਕਿੱਦਾਂ ਟੂਰਿਜ਼ਮ ਵੀਜ਼ੇ ਤੇ ਗਿਆ ਸੀ ਕਿੰਨੇ ਸਮੇਂ ਦਾ ਵੀਜ਼ਾ ਰਹਿ ਗਿਆ ਸੀ ਜੀ ਉਹ ਤਾਂ ਹੀ ਵੀਜ਼ਾ ਤਾਂ ਐਕਸਪਾਇਰ ਹੋ ਗਿਆ ਸੀ ਅੱਛਾ ਨੂੰ ਵੀ ਪਤਾ ਹੋ ਬੰਦ ਜੀ ਅੱਛਾ ਉਹ ਤਾਂ ਸਾਨੂੰ ਜਾਣਕਾਰੀ ਨਹੀਂ ਜਾਣਕਾਰੀ ਉਹਦੇ ਬਾਰੇ ਸਾਨੂੰ ਨਹੀਂ ਗਈ ਚੰਗੀ ਤਰ੍ਹਾਂ ਵੀਜ਼ੇ ਬਾਰੇ ਉਹਦੇ ਬਾਰੇ ਅੱਛਾ ਠੀਕ ਹੈ ਹਾਂਜੀ ਤੇ ਕੋਈ ਵਾਪਸੀ ਘਰ ਵਾਪਸੀ ਬਾਰੇ ਗੱਲ ਕਰਦਾ ਸੀ ਵੀ ਮੈਂ ਕਦੋਂ ਤੱਕ ਵਾਪਸ ਆਉਣਾ ਜਾਂ ਜਿਵੇਂ ਬਾਈ ਪਹਿਲਾਂ ਗੱਲ ਕਰ ਰਹੇ ਸੀ ਵੀ ਭੈਣ ਦੇ ਵਿਆਹ ਤੇ ਵੀ ਨਹੀਂ ਪਹੁੰਚ ਸਕੇ ਉਹ ਆਂਦਾ ਸੀ ਮੈਂ ਨੈਕਸਟ ਈਅਰ ਆ ਜਾਊਂਗਾ ਅੱਛਾ ਹਾਂ ਵੀ ਭੈਣ ਦੇ ਵੀ ਵਿਆਹ ਤੇ ਵੀ ਨਹੀਂ ਪਹੁੰਚ ਸਕਿਆ ਉਹ ਪਿਛਲੇ ਸਾਲ ਦਾਦਾ ਜੀ ਦੀ ਡੈਥ ਹੋਈ ਉਹਦੋਂ ਵੀ ਨਹੀਂ ਆ ਸਕਿਆ ਈ ਉਹ ਹੂੰ ਵੀ ਉਹ ਆਦਾ ਵੀ ਮੈਂ ਅਗਲੇ ਸਾਲ ਗੇੜਾ ਮਾਰੂਗਾ ਅੱਛਾ ਹਾਂਜੀ ਠੀਕ ਹੈ ਜੀ ਸੋ ਆ ਤੁਸੀਂ ਦੇਖ ਸਕਦੇ ਹੋ ਕਿ ਇਹ ਕਿਦਾਂ ਜਿਹੜਾ ਹੈਗਾ ਪੰਜਾਬੀ ਨੌਜਵਾਨਾਂ ਦੀਆਂ ਮਜਬੂਰੀਆਂ ਕਿ ਆਪਦੀ ਸੱਕੀ ਭੈਣ ਦੇ ਵਿਆਹ ਤੇ ਨਹੀਂ ਆ ਸਕਿਆ ਘਰੇ ਬਾਈ ਦੱਸਦਾ ਕਿ ਨਾ ਡੈਥ ਹੋ ਗਈ ਸੀ ਉਦੋਂ ਵੀ ਨਹੀਂ ਆ ਸਕਿਆ ਫਿਰ ਹਾਲ ਜਿਹਨ ਜਿਹੜੇ ਬਾਹਰ ਰਹਿੰਦੇ ਹਰੇਕ ਨੂੰ ਪਤਾ ਕਿ ਜਦੋਂ ਮਨੀਲਾ ਖਾਸ ਕਰਕੇ ਫਿਲੀਪੀਨ ਵਰਗੇ ਦੇਸ਼ ਦੇ ਵਿੱਚ ਕੰਮ ਕੀ ਹੈ ਉੱਥੇ ਪਹਿਲਾਂ ਉਹਨਾਂ ਨੇ ਸਮਾਨ ਖਰੀਦਣਾ ਹੁੰਦਾ ਫਿਰ ਉਹਨਾਂ ਨੇ ਜਿਹੜਾ ਹੈਗਾ ਆਪਾਂ ਗੱਲ ਕਰੀ ਉੱਥੇ ਲੋਕਲ ਲੋਕਾਂ ਨੂੰ ਦੇਣਾ ਹੁੰਦਾ ਫਿਰ ਉਹ ਪੈਸਾ ਇਕੱਠਾ ਕਰਨਾ ਹੁੰਦਾ ਫਿਰ ਕਿਤੇ ਹੋਣਾ ਹਰੇਕ ਨੌਜਵਾਨ ਨੂੰ ਹੁੰਦਾ ਵੀ ਯਾਰ ਥੋੜਾ ਕੰਮ ਵਾਜੇ ਥੋੜਾ ਸੈੱਟ ਹੋ ਜਾਵੇ ਫਿਰ ਆ ਜਾਾਂਗੇ ਹੈਨਾ ਤੋਂ ਪਰਾ ਉਦੋਂ ਪਹਿਲਾਂ ਇਹ ਇਹੋ ਜਿਹੀ ਜਿਹੜੀ ਮਾੜੀ ਘਟਨਾ ਪੂਰੇ ਪਰਿਵਾਰ ਨਾਲ ਆ ਜਿਹੜੀ ਆ ਜਿਹੜੀ ਵਾਪਰ ਚੁੱਕੀ ਹੈ ਤਾਂ ਅਸੀਂ ਜਿਹੜਾ ਹੈਗਾ ਪੂਰੇ ਥੋੜਾ ਤੱਕ ਸਾਡੇ ਕੈਮਰੇ ਰਾਹੀਂ ਜਾਂ ਮੰਨ ਲਓ ਤੁਸੀਂ ਇਹ ਗੱਲ ਨੂੰ ਅੱਗੇ ਸ਼ੇਅਰ ਕਰਕੇ ਜਿੱਥੋਂ ਤੱਕ ਆਵਾਜ਼ ਪਹੁੰਚਾਓਗੇ ਤਾਂ ਅਸੀਂ ਚਾਹੁੰਦੇ ਆ ਕਿ ਇਸ ਪਰਿਵਾਰ ਦੀ ਜਿਹੜੀ ਹੈਗੀ ਆ ਮਾਲੀ ਮਦਦ ਕੀਤੀ ਜਾ ਸਕੇ ਤੇ ਜੇਕਰ ਕੋਈ ਸਰਕਾਰੀ ਦਰਬਾਰੇ ਵੀ ਇਹ ਗੱਲ ਨੂੰ ਸੁਣਦਾ ਤਾਂ ਇਹਨਾਂ ਦੀ ਜਿਹੜੀ ਡਾਕਟਰ ਬੋਡੀ ਆ ਜਿਹੜੀ ਮੁੰਡੇ ਦੀ ਉਹ ਲਿਆਉਣ ਦੇ ਵਿੱਚ ਜਿਹੜੀ ਹੈਗੀ ਆ ਮਦਦ ਕੀਤੀ ਜਾਵੇ ਹਨ ਤੇ ਬਾਈ ਮੰਨ ਲਓ ਜਿਦਾ ਹੁਣ ਇਥੋਂ ਮੰਨ ਲਓ ਕਿੰਨੇ ਦਿਨ ਬੀਤ ਗਏ ਹੈ ਘਟਨਾ ਹੋਈ ਨੂੰ ਤੁਹਾਨੂੰ ਚਾਰ ਪੰਜ ਦਿਨ ਹੋ ਗਏ ਤੇ ਕਦੋਂ ਤੱਕ ਤੁਹਾਨੂੰ ਆਸ ਆ ਜਿਹੜੇ ਉੱਥੋਂ ਦੇ ਆ ਮੁੰਡੇ ਨਾਲ ਰਹਿੰਦੇ ਹੋਣਗੇ ਹਨਾ ਕੋਈ ਤੁਹਾਡਾ ਕੋਈ ਜਾਣਕਾਰ ਹੋਊਗਾ ਜਿਹੜਾ ਉੱਥੇ ਹੁਣ ਉੱਥੋਂ ਤੱਕ ਕੀ ਹੋ ਚੁੱਕਿਆ ਮੰਨ ਲਓ ਉਹ ਹਲੇ ਪੋਸਟਮਾਰਟਮ ਹੀ ਹੋਇਆ ਹੈ ਪੋਸਟਮਾਰਟਮ ਹੋਇਆ ਹਾਂਜੀ ਉਹ ਕਹਿੰਦੇ ਵੀ ਹਲੇ ਵੀ ਹਫ਼ਤੇ ਦੇ ਨੇੜ ਤੇੜ ਹੋਰ ਲੱਗ ਜਾਣਾ ਹੈ ਅਜੇ ਹਫ਼ਤਾ ਹੋਰ ਲੱਗ ਜਾਣਾ ਹਾਂਜੀ ਸੋ ਆ ਇੱਕ ਪਾਸੇ ਆ ਜਿਹੜਾ ਹੈਗਾ ਆਪਾਂ ਗੱਲ ਕਰਕੇ ਬਹੁਤ ਬੰਦੇ ਕਹਿੰਦੇ ਕਿ ਤੁਸੀਂ ਆਪਦਾ ਪੰਜਾਬ ਚ ਰੇ ਰੋਜ਼ਗਾਰ ਕਰਾ ਸਕਦੇ ਪਰ ਤੁਸੀਂ ਦੇਖ ਲਓ ਵੀ ਪੰਜਾਬ ਦੇ ਅੰਜਾਇਆ ਨੂੰ ਇੰਨੀਆ ਮਹਿਮਾ ਕਿ ਆ ਲਗਭਗ ਹਜੇ ਉਹਦੀ ਮਿੱਟੀ ਵੀ ਆਪਾਂ ਕਹਿੰਦੇ ਦੋ ਹਫ਼ਤੇ ਤੱਕ ਜਿਹੜਾ ਹੈਗਾ ਪਰਿਵਾਰ ਇੱਥੇ ਆਊਗੀ ਜੇ ਉਹ ਵੀ ਜੇਕਰ ਆਪਾਂ ਸਾਰੇ ਜਣੇ ਰਲ ਕੇ ਕਿਸੇ ਤਰੀਕੇ ਨਾਲ ਮਦਦ ਕਰਕੇ ਆਪਾਂ ਪਰਿਵਾਰ ਨਾਲ ਇੱਥੇ ਖੜਕੇ ਨਾ ਇੱਥੇ ਇਹਨਾਂ ਨੂੰ ਲਿਆਉਣ ਦੇ ਵਿੱਚ ਕੰਮਜਾ ਪਰਹੋਵਾਂਗੇ ਤੇ ਮਤਲਬ ਬਾਈ ਕਿੱਦਾਂ ਦੇਖਦੇ ਹਾਂ ਅੱਜ ਕੱਲ੍ਹ ਮੰਨ ਲਓ ਜਿਵੇਂ ਤੁਸੀਂ ਹਨਾ ਲਗਾਤਾਰ ਇੱਥੇ ਵਿਚਰਦੇ ਰਹਿੰਦੇ ਬਈ ਯਾਰ ਇਹ ਹਾਲਾਤ ਕਿਉਂ ਬਣ ਰਿਹਾ ਲਗਾਤਾਰ ਪੰਜਾਬ ਮੰਨ ਲਓ ਇੱਕ ਪਾਸੇ ਲੋਕ ਕਹਿ ਰਿਹਾ ਕਿ ਯਾਰ ਪੰਜਾਬ ਦੇ ਵਿੱਚ ਹੀ ਬੜਾ ਕੰਮ ਹੈਗਾ ਕਰਕੇ ਕੀਤਾ ਜਾ ਸਕਦਾ ਦੂਜੇ ਪਾਸੇ ਯਾਰ ਇਹੋ ਜਿਹਾ ਖਤਰਨਾਕ ਮੁਲਕਾਂ ਦੇ ਵਿੱਚ ਸਾਡੇ ਨੌਜਵਾਨਾਂ ਆਪਦੀ ਜਾਣਾ ਆ ਨੂੰ ਵੀ ਹੱਤਾਂੋਂ ਗੋਣਾ ਭਾਈ ਜੀ ਚਲੋ ਜੋ ਆਪਣਾ ਜੱਟਾਂ ਦਾ ਪੇਤਾਪੁਰ ਕੀ ਧੰਦਾ ਖੇਤੀ ਹੈ ਜੀ ਉਹਦੇ ਵਿੱਚ ਵੀ ਇੰਨੀ ਬਚਤ ਨਹੀਂ ਨਹੀਂ ਗਈ ਬਾਕੀ ਕੋਈ ਪਿੰਡੂ ਏਰੀਆ ਜਾਂ ਇੰਡਸਟਰੀ ਵਗੈਰਾ ਵੀ ਹੈ ਨਹੀਂ ਗਈ ਵੀ ਬੇਰੋਜ਼ਗਾਰ ਬੰਦਾ ਅਖੀਰ ਹੀ ਬਾਹਰ ਨੂੰ ਜਾਂਦਾ ਜੀ ਉਹ ਵੀ ਕਰਜ਼ਾ ਚਾਕੇ ਭੇਜਣਾ ਪੈਂਦਾ ਵੀ ਕਿਸੇ ਕੋਲ ਇੰਨੇ ਪੈਸੇ ਨਹੀਂ ਹੁੰਦੇ ਜੀ ਹੁਣ ਚਾਚਾ ਜੀ ਨੇ ਵੀ ਬਹੁਤ ਸਧਾਰਨ ਆਵਾ ਦਾ ਬੱਚਾ ਕਰ ਜਾ ਚਕੇ ਭੇਜਿਆ ਸੀਗਾ ਪਰ ਸਾਨੂੰ ਤਾਂ ਇਹ ਉਮੀਦ ਹੀ ਨਹੀਂ ਸੀ ਵੀ ਐਡੀ ਵੱਡੀ ਘਟਨਾ ਵਾਪਰ ਜੂਗੀ ਤਾਂ ਤੁਸੀਂ ਦੇਖ ਸਕਦੇ ਹੋ ਕਾਰਨ ਕਿ ਖਾਸ ਕਰਕੇ ਪਿੰਡੂ ਖੇਤਰ ਦੀ ਜਿਹੜੀ ਆਪਾਂ ਗੱਲ ਕਰ ਗਏ ਇਨਕਮ ਉਹ ਕੋਈ ਫਿਕਸ ਨਹੀਂ ਹੋ ਸਕਦਾ ਜਿਵੇਂ ਐਤ ਕੀ ਸਾਰੇ ਜਣੇ ਦੇਖਦੇ ਹੀ ਐ ਕਿਸੇ ਟਾਈਮ ਤੂੜੀ ਨੂੰ ਅੱਗ ਲੱਗੀ ਪਈ ਆ ਅੱਜ ਜਿਹੜਾ ਟਾਂਗਰ ਨੂੰ ਵੀ ਲਾਉਣੀ ਪੈਂਦੀ ਆ ਮਾਲਾ 2200 ਵਾਲੀ ਚੀਜ਼ 800 ਤੇ ਆ ਗਈ ਹੈ ਨਾ ਮਾਲਾ ਕਿਉਂਕਿ ਪਿੰਡੂ ਖੇਤਰ ਆ ਜਿਹੜਾ ਖਾਸ ਰੇ ਕਿਸਾਨੀ ਨਾਲ ਜੁੜਿਆ ਧੰਦਾ ਇਹਦਾ ਇਹ ਨਹੀਂ ਪਤਾ ਵੀ ਰੱਬ ਨੇ ਕਦੋਂ ਮਾਰ ਪਾ ਦੇਣੀ ਆ ਆਣੀ ਪਤਾ ਸਰਕਾਰ ਨੇ ਕਦੋਂ ਮਾਰ ਪਾਦ ਨਹੀਂ ਤੇ ਅੰਤ ਨੂੰ ਜਿਹੜਾ ਆਏਗਾ ਆਪਦੇ ਆਪਾਂ ਕਹਿੰਦੇ ਜਾਇਆਂ ਨੂੰ ਖਾਸ ਕਰਕੇ ਉਹਦਾ ਮਤਲਬ ਛੋਟੀ ਉਮਰ ਦੇ ਵਿੱਚ ਉਹਨੂੰ ਮਨ ਲਾ ਹੈਨਾ ਮਨ ਲਓ ਪਹਿਲਾਂ ਵੀ ਪਰਿਵਾਰ ਦੁਖੀ ਸੀ ਬਹੁਤ ਜਿਆਦਾ ਹੈਨਾ ਹਾਂਜੀ ਹਾਂਜੀ ਪਹਿਲਾਂ ਵੀ ਮੰਨ ਕੇ ਚੱਲੋ ਇਹ ਦਿੱਕਤਾ ਜੀ ਪਰੇਸ਼ਾਨੀਆਂ ਜੀ ਬਲਿਆ ਜੀ ਉਹ ਵੀ ਬਹੁਤ ਜਿਆਦਾ ਮੰਮੀ ਦੀ ਡੈਥ ਹੋ ਗਈ ਸੀ ਪਹਿਲਾਂ 2 ਸਾਲ ਦਾ ਸੀ ਜਦੋਂ ਮੰਮੀ ਦੀ ਡੈਥ ਹੋ ਗਈ ਸੀ ਉਹਦੀ ਸੀ ਤੋ ਦੇਖ ਲਓ ਵੀ ਯਾਰ 2 ਸਾਲ ਦੀ ਉਮਰ ਦੇ ਵਿੱਚ ਜਿਹੜੀ ਮਾਤਾ ਜਿਹੜੀ ਇਸ ਦੁਨੀਆ ਤੋਂ ਚਲੀ ਗਈ ਹੁਣ ਮੰਨ ਲਓ ਆਪ ਇਹੋ ਜੀ ਘਟਨਾ ਵਾਪਰ ਕੇ ਬੰਦਾ ਹਰ ਇੱਕ ਹੀ ਚਾਹੁੰਦਾ ਹੈ ਕਿ ਯਾਰ ਬੰਦਾ ਤਾਂ ਹਮੇਸ਼ਾ ਅੱਗੇ ਵਧਣਾ ਚਾਹੁੰਦਾ ਦੁਨੀਆ ਦੇ ਵਿੱਚ ਪਰ ਕਿਸਮਤ ਹੋਈ ਹਾਲਾਤ ਆ ਜਿਹੜੇ ਆਪਾਂ ਕਹਿੰਦੇ ਬੰਦੇ ਨੂੰ ਕਿੱਥੋਂ ਨੂੰ ਕਿੱਥੇ ਛੱਡ ਦਿੰਦੇ ਆ ਪਰ ਸਾਡੀ ਜਿਹੜਾ ਹੈਗਾ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਇਸ ਪਰਿਵਾਰ ਨਾਲ ਆਪਾਂ ਖੜੇਗੇ ਖਾਸ ਕਰਕੇ ਜੇ ਪੰਜਾਬੀ ਪੰਜਾਬੀ गाना ਖੜਨਗੇ ਤਾਂ ਜ਼ਿਆਦਾ ਬੈਟਰ ਹੈ ਬਾਈ ਆ ਆਪਾਂ ਖਾਸ ਕਰਕੇ ਕਿਉਂਕਿ ਜਿਹੜੇ ਵੀ ਮਦਦ ਕਰ ਰਹੇ ਆ ਤੁਸੀਂ ਆਪਾਂ ਪਰਿਵਾਰ ਤੇ ਤੁਸੀਂ ਨੰਬਰ ਦੇ ਦਿਓ ਠੀਕ ਆ ਅਸੀਂ ਵੀਡੀਓ ਚ ਬੋਲਦੇ ਅਸੀਂ ਉੱਥੇ ਭਾ ਵੀ ਦੇਵਾਂਗੇ ਹਨਾ ਤਾਂ ਕਿ ਜਿਹੜੇ ਅੱਗੇ ਮਦਦ ਦਾ ਸਿੱਧੇ ਜਿਹੜੇ ਪਰਿਵਾਰ ਨਾਲ ਪਰਿਵਾਰ ਦੀ ਹੋ ਸਕੇ ਆ ਜੀ ਨੰਬਰ ਇਹ ਬ੍ਰਦਰ ਦਾ ਗਿਲਜਿੰਦਰ ਸਿੰਘ ਇਹਦਾ ਨਾਮ ਆ ਜੀ ਜਿਹਦਾ ਨੰਬਰ ਦੇ ਦੇਾਂਗੇ ਠੀਕ ਆ ਤੁਸੀਂ ਬਾਦ ਸਕਰੀਨ ਵਗੈਰਾ ਤੇ ਚਲਾ ਦਿਆ ਜੋ ਜਾਂ ਦਾ ਤਾਂ ਬੋਲ ਦਿਓ ਇੱਕ ਵਾਰ ਕਿਉਂਕਿ ਬਾਅਦ ਦੇ ਵਿੱਚ ਮਿਸਯੂਜ਼ ਹੋ ਜਾਂਦਾ 9781982977 ਹੈ ਜੀ ਸਵਾਰ ਕਿਦੋਂ ਸੋ ਜਿਵੇਂ ਬਾਈ ਦਾ ਸੰਪੰਨ ਅਸਤਾ 9781982977 82977 ਇਹ ਤੁਹਾਡਾ ਕੰਟੈਕਟ ਨੰਬਰ ਹੈ ਤੇ ਉਸ ਤੋਂ ਬਿਨਾਂ ਕੋਈ ਹੋਰ ਨੰਬਰ ਨਹੀਂ ਇੱਕ ਹੀ ਹੈ ਜੀ ਇੱਕ ਹੀ ਨੰਬਰ ਹੈ ਠੀਕ ਹੈ ਜੀ ਸੋ ਤੁਸੀਂ ਜਿਹੜਾ ਹੈਗਾ ਭਰਾ ਨਾਲ ਇਸ ਨੰਬਰ ਤੇ ਕੰਟੈਕਟ ਕਰਕੇ ਇਹਨਾਂ ਦੀ ਮਦਦ ਵੀ ਕਰ ਸਕਦੇ ਹੋ ਪਲੱਸ ਜਿਹੜਾ ਪਰਿਵਾਰ ਨਾਲ ਦੁੱਖ ਵੀ ਸਾਂਝਾ ਕਰ ਸਕਦੇ ਹੋ ਪਰ ਸਾਡੀ ਜਿਹੜੀ ਹੈਗਾ ਪ੍ਰਸ਼ਾਸਨ ਨੂੰ ਵੀ ਤੇ ਭਾਰਤ ਸਰਕਾਰ ਨੂੰ ਵੀ ਬੇਨਤੀ ਹੈ ਕਿ ਜਰੂਰ ਜਿਹੜਾ ਹੈਗਾ ਦੇਖੋ ਆਪਾਂ ਹਰੇਕ ਕੋਈ ਵੀ ਆਉਂਦਾ ਇਹੋ ਜੀ ਘਟਨਾ ਰੱਬ ਨਾ ਕਰੇ ਕਿਸੇ ਦੁਸ਼ਮਣਾਂ ਵੀ ਵਾਪਰੇ ਹਨ ਇੱਥੇ ਤਾਂ ਹੁਣ ਪਰਿਵਾਰ ਨਾਲ ਹੀ ਵਾਪਰ ਗਈ ਆ ਬੜਾ ਹੀ ਜਿਹੜਾ ਹੈਗਾ ਇਸ ਦੁੱਖ ਦੀ ਘੜੀ 'ਚ ਅਸੀਂ ਚਾਹੁੰਦੇ ਆ ਕਿ ਤੁਸੀਂ ਸਾਰੇ ਜਾਣੇ ਪਰਿਵਾਰ ਦੀ ਮਤ